ਫਗਵਾੜਾ ਕੋਰੀਅਰ ਐਸੋਸੀਏਸ਼ਨ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਅਹਿਮ ਉਪਰਾਲਾ ਕਰਦਿਆਂ ਹਰੀਕੇ ਪੱਤਣ ਵਿਖੇ ਰਹਿ ਰਹੇ ਪੀੜਤਾਂ ਲਈ ਹਲਕਾ ਇੰਚਾਰਜ ਹਰਜੀ ਮਾਨ ਦੀ ਅਗਵਾਈ ਵਿੱਚ ਰਾਹਤ ਸਮੱਗਰੀ ਭੇਜੀ ਗਈ। ਇਸ ਮੌਕੇ ਪ੍ਰਬੰਧਕਾਂ ਦੇ ਨਾਲ-ਨਾਲ ਹਰਜੀ ਮਾਨ ਨੇ ਕਿਹਾ ਕਿ ਉਨ੍ਹਾਂ ਵੱਲੋਂ ਜੋ ਤਿਲ ਫੁੱਲ ਹੜ੍ਹ ਪ੍ਰਭਾਵਿਤ ਲੋਕਾਂ ਲਈ ਭੇਜੀ ਗਈ ਹੈ, ਉਸ ਨਾਲ ਉਨ੍ਹਾਂ ਨੂੰ ਕੁਝ ਰਾਹਤ ਤਾਂ ਜ਼ਰੂਰ ਮਿਲੇਗੀ। ਉਨ੍ਹਾਂ ਕਿਹਾ ਕਿ ਇਹ ਕਸ਼ਟ ਜੋ ਪੰਜਾਬ ਇਸ ਸਮੇਂ ਚੱਲ ਰਿਹਾ ਹੈ, ਉਸ ਤੋਂ ਉਭਰਨ ਲਈ ਪੂਰਾ ਪੰਜਾਬ ਇਕਜੁੱਟ ਹੈ ਤੇ ਹਰ ਤਰ੍ਹਾਂ ਦੀ ਮਦਦ ਕਰ ਰਿਹਾ ਹੈ। ਉਨ੍ਹਾਂ ਨਾਲ ਹੀ ਹੋਰਨਾਂ ਆਗੂਆਂ ਨੂੰ ਵੀ ਇਸ ਕਾਰਜ ਵਿੱਚ ਆਪਣਾ ਬਣਦਾ ਯੋਗਦਾਨ ਪਾਉਣ ਦੀ ਅਪੀਲ ਕੀਤੀ।
ਅੱਜ ਫਗਵਾੜਾ ਕੋਰੀਅਰ ਐਸੋਸੀਏਸ਼ਨ ਵੱਲੋਂ ਮਾਨ ਸਾਹਿਬ ਦੀ ਅਗਵਾਈ 'ਚ ਕੁਝ ਨੇਕ ਕਮਾਈ, ਸੇਵਾ ਨਹੀਂ ਕਵਾਂਗੇ, ਆਪਣਾ ਫਰਜ਼ ਅਦਾ ਕਰਨ ਜਾ ਰਹੇ ਹਾਂ ਆਪਣੇ ਪੰਜਾਬ ਲਈ। ਸੋ ਉਮੀਦ ਕਰਦਾ ਹਾਂ ਕਿ ਤੁਸੀਂ ਇਸ ਸੇਵਾ ਨੂੰ, ਇਸ ਸਹਿਯੋਗ ਨੂੰ ਹਰੀਕੇ ਪੱਤਣ ਵਾਲੇ ਇਸ ਚੀਜ਼ ਨੂੰ ਕਬੂਲ ਕਰਨਗੇ ਔਰ ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਚੀਜ਼ ਦੇ ਲਈ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਫਗਵਾੜਾ ਕੋਰੀਅਰ ਐਸੋਸੀਏਸ਼ਨ ਵੱਲੋਂ ਆਪਣੀ ਨੇਕ ਕਮਾਈ ਵਿੱਚੋਂ ਜਿਹੜੀ ਅੱਜ ਦੀ ਸੇਵਾ ਕੀਤੀ ਹੈ, ਜਿਹਦੇ ਵਿੱਚ 1000 ਲੀਟਰ ਡੀਜ਼ਲ, ਮੈਡੀਕਲ ਜਿਹੜੀਆਂ ਸੁਵਿਧਾਵਾਂ ਤੇ ਸੈਨੀਟੇਸ਼ਨ ਦਾ ਜਿਹੜਾ ਸਮਾਨ ਹੈ, ਉਹ ਜਿਹੜੀ ਕੁਦਰਤੀ ਆਫਤਾਂ ਸਾਡੇ ਪੰਜਾਬ ਉੱਤੇ ਪਿਛਲੇ ਕਈ ਦਿਨਾਂ ਤੋਂ ਆਈ ਹੋਈ ਹੈ, ਬਾਰਿਸ਼ ਕਾਰਨ ਜਿਹੜੇ ਸਾਡੇ ਮਾਝੇ ਦਾ ਬਹੁਤ ਵੱਡਾ ਇੱਕ ਖੇਤਰ ਹੈ ਹਰੀਕੇ ਪੱਤਨ ਏਰੀਆ, ਜਿਹੜਾ ਪਾਣੀ ਤੋਂ ਬਹੁਤ ਜ਼ਿਆਦਾ ਗ੍ਰਸਤ ਹੋਣ ਕਰਕੇ ਬਹੁਤ ਸਾਰੇ ਸਾਡੇ ਜਿਹੜੇ ਪਰਿਵਾਰ ਨੇ ਉਹ ਬੇਘਰ ਹੋਏ ਨੇ, ਪਿੰਡਾਂ ਦੇ ਪਿੰਡ ਡੁੱਬੇ ਹੋਏ ਨੇ। ਐਨਜੀਓਜ਼ ਵੱਲੋਂ, ਸਰਕਾਰ ਵੱਲੋਂ ਪੂਰਾ ਜਿਹੜਾ ਦਿਨ ਰਾਤ 24 ਘੰਟੇ ਕੰਮ ਚੱਲ ਰਿਹਾ ਹੈ ਕਿ ਇਹਨਾਂ ਜਿਹੜੀਆਂ ਡੈਮਾਂ ਨੂੰ, ਇਹਨਾਂ ਨੂੰ ਜਿਹੜੇ ਬੰਨ ਲਾਏ ਨੇ, ਉਹਨਾਂ ਨੂੰ ਮਜ਼ਬੂਤ ਦੁਬਾਰਾ ਤੋਂ ਖੜੇ ਕਰਨਾ ਕਿ ਜਿਹੜਾ ਪਾਣੀ ਪਿੱਛੋਂ ਡੈਮਾਂ ਤੋਂ ਓਵਰਫਲੋ ਹੋ ਕੇ ਆ ਰਿਹਾ, ਉਹ ਅੱਜ ਵੀ ਖਤਰਾ ਬਣਿਆ ਹੋਇਆ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਜਿੱਥੇ ਅੱਜ ਸਾਰੇ ਐਸੋਸੀਏਸ਼ਨ ਦੇ ਨਾਲ ਮਿਲ ਕੇ ਅੱਜ ਇਹ ਜਿਹੜਾ ਅਸੀਂ ਇਹਨਾਂ ਨੇ ਆਪਣੀ ਨੇਕ ਕਮਾਈ ਵਿੱਚ ਉਪਰਾਲਾ ਕੀਤਾ, ਉਸ ਨੂੰ ਤੋਰਨ ਆਏ ਆ। ਮੈਂ ਸਾਰੇ ਫਗਵਾੜਾ ਐਸੋਸੀਏਸ਼ਨ, ਕੋਰੀਅਰ ਐਸੋਸੀਏਸ਼ਨ ਦੇ ਜਿਹੜੇ ਸਾਡੇ ਸਾਥੀ ਨੇ, ਉਹਨਾਂ ਨੂੰ ਇਸ ਸੇਵਾ ਲਈ ਮੁਬਾਰਕਬਾਦ ਦਿੰਦਾ ਔਰ ਕਿ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਇਹਨਾਂ ਨੂੰ ਹੋਰ ਚੰਗੀ ਤਰੱਕੀ ਬਖਸ਼ੇ, ਇਹਨਾਂ ਦੇ ਕੰਮਕਾਰ ਹੋਣ। ਦੇਖੋ, ਪੰਜਾਬ ਹਮੇਸ਼ਾ ਬਾਹਰਲੇ ਸਟੇਟਾਂ ਵਾਸਤੇ, ਦੇਸ਼ ਦੁਨੀਆ ਵਾਸਤੇ ਖੜਦਾ ਰਿਹਾ ਆ ਤੇ ਉਸੇ ਤਰ੍ਹਾਂ ਅੱਜ ਆਪਣੇ ਆਪ ਦੇ ਆਪਣੇ ਬਲ ਤੇ ਖੜ ਕੇ ਆਪਣੇ ਵਸਨੀਕਾਂ ਦੀ, ਆਪਣੇ ਇੱਕ ਔਖੇ ਸਮੇਂ 'ਚ ਫਸੇ ਹੋਏ ਲੋਕਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਇਸ ਦੁੱਖ ਦੀ ਘੜੀ 'ਚ, ਇਸ ਔਖੀ ਘੜੀ 'ਚੋਂ ਅਸੀਂ ਨਿਕਲਣ ਦੀ ਇੱਕ ਦੂਜੇ ਦਾ ਸਾਥ ਬਣੇ ਹਾਂ। ਬਹੁਤ ਬਹੁਤ ਧੰਨਵਾਦ ਜੀ।